ਮੈਂ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਜੋ ਘਟਨਾ ਹੋਈ ਉਹਦਾ ਹਰ ਕਿਸੇ ਨੇ ਦੁੱਖ ਮਨਾਇਆ, ਸਾਨੂੰ ਵੀ ਉਸ ਦਾ ਬਹੁਤ ਵੱਡਾ ਦੁੱਖ ਹੈ ਕਿ ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਵੱਡੀ ਚੀਜ਼ ਕੁਛ ਨਹੀਂ। ਤੇ ਉਹਨਾਂ ਦੋਸ਼ੀਆਂ ਨੂੰ ਫੜਨ ਵਾਸਤੇ ਸਰਕਾਰ ਨੇ ਕਦਮ ਚੱਕੇ, ਕਮਿਸ਼ਨ ਵੀ ਬਿਠਾਇਆ, ਉਦੋਂ ਸੀਬੀਆਈ ਨੂੰ ਇਨਕੁਆਇਰੀ ਵੀ ਦਿੱਤੀ ਤੇ ਸਾਰੇ ਜਿਹੜਾ ਹੈ ਕੰਮ ਕੀਤਾ। ਪਰ ਉਸ ਸਮੇਂ ਦੇ ਵਿੱਚ ਕੋਈ ਵੀ ਕਾਰਨ ਹੋਇਆ ਦੋਸ਼ੀ ਨਹੀਂ ਫਸੇ ਜਾ ਸਕੇ, ਪੁਲਿਸ ਦੀ ਜਿਹੜੀ ਆ ਉਹਨਾਂ ਨੂੰ ਨਹੀਂ ਆਇਡੈਂਟੀਫਾਈ ਕਰ ਸਕੀ। ਅੱਜ ਦੋ ਸਾਲ ਹੋ ਗਏ congress ਸਰਕਾਰ ਬਣੇ ਨੂੰ, ਇਹ ਆਪਦੀ ਕਾਰਗੁਜ਼ਾਰੀ ਦੱਸਣ ਵੀ ਇਹਨਾਂ ਨੇ ਦੋ ਸਾਲ ਕੀ ਕੀਤਾ। ਇਹਨਾਂ ਨੇ ਕਮਿਸ਼ਨ ਬਿਠਾਇਆ, ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹਨੂੰ ਹਾਈ ਕੋਰਟ ਨੇ ਬਿਲਕੁਲ ਹੀ ਰੱਦ ਕਰਤਾ। ਉਹਦੇ ਵਿੱਚ ਹੈ ਹੀ ਕੁਝ ਨਹੀਂ ਸੀ, ਉਹ 'ਚ ਕੋਈ ਉਹਨਾਂ ਨੇ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਇਹ ਲਿਖਤਾ ਵੀ ਇਹ 'ਚ ਹੋਰ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ। ਫਿਰ ਹੁਣ ਸਿੱਟ ਬਿਠਾਤੀ। ਸੋ ਦੋ ਇਹਨਾਂ ਦੀ ਸਰਕਾਰ ਦਾ ਜਿਹੜਾ ਦੋਸ਼ੀ ਫੜਨ ਦੀ ਬਜਾਏ ਇਹਨੂੰ ਸਿਆਸੀ ਲਾਹਾ ਲੈਣ ਵਾਸਤੇ ਇਹਨੂੰ ਜਾਣ ਕੇ ਡਿਲੇ ਕਰਨ ਦੀ ਜਿਹੜੀ ਇਹਦੀ ਕੋਸ਼ਿਸ਼ ਹੈ, ਤੇ ਲੋਕ ਇਹ ਸਾਰੀ ਗੱਲ ਸਮਝ ਚੁੱਕੇ ਨੇ। ਲੋਕਾਂ ਨੂੰ ਇਹ ਗੱਲ ਪਤਾ ਚੱਲ ਗਿਆ ਵੀ congress ਦਾ ਨਿਸ਼ਾਨਾ ਸਿਰਫ ਸਿਆਸੀ ਲਾਹਾ ਲੈਣਾ, ਹੋਰ ਕੋਈ ਨਹੀਂ ਹੈ। ਸੋ ਇਸ ਲਈ ਮੈਂ ਇਹ ਸਮਝਦਾ ਵੀ congress ਦਾ ਜਿਹੜਾ ਇਹ ਕੋਸ਼ਿਸ਼ ਹੈ ਵੀ ਅਸੀਂ ਬੇਅਦਬੀ ਮੁੱਦੇ ਨੂੰ ਚੋਣ ਮੁੱਦਾ ਬਣਾ ਕੇ ਚੋਣ ਜਿੱਤ ਲਾਂਗੇ, ਉਹ ਅਸਫਲ ਰਹੇਗਾ।
ਮੈਂ ਕਰ ਕੰਵਰ ਵਿਜੇ ਪ੍ਰਤਾਪ ਦੀ ਬਦਲੀ ਤੇ ਜਾਖੜ ਕਹਿ ਰਹੇ ਆ ਅਸੀਂ ਕੋਰਟ ਜਾਵਾਂਗੇ, ਨਿਆਂਪਾਲਿਕਾ ਦਾ ਸਹਾਰਾ ਲਵਾਂਗੇ ਜੀ।
ਦੇਖੋ, ਉਹ ਤਾਂ ਜੋ ਮਰਜ਼ੀ ਕਰ ਸਕਦੇ ਆ, ਉਹ ਉਹਨਾਂ ਦਾ ਉਹ ਹੈ, ਪਰ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਇੰਸਟੀਟਿਊਸ਼ਨ ਹੈ।
ਜੀ।
ਉਹਨਾਂ ਨੇ ਜੋ ਵੀ ਸੋਚ ਕੇ ਫੈਸਲਾ ਲਿਆ, ਕੋਈ ਸੋਚ ਵਿਚਾਰ ਕੇ ਹੀ ਫੈਸਲਾ ਲਿਆ ਹੋਣਾ, ਤੱਥਾਂ ਦੇ ਆਧਾਰ ਤੇ ਫੈਸਲਾ ਲਿਆ ਹੋਣਾ। ਤੇ ਨਾਲੇ ਕੁੰਵਰ ਵਿਜੇ ਪ੍ਰਤਾਪ ਜੀ ਇੱਕ ਉਸ ਸਿੱਟ ਦੇ ਮੈਂਬਰ ਨੇ, ਉਹਦੇ ਵਿੱਚ ਹੋਰ ਵੀ ਮੈਂਬਰ ਨੇ, ਉਹਨਾਂ ਨੂੰ ਤਾਂ ਇਨਵੈਸਟੀਗੇਸ਼ਨ ਕਰਨ ਤੋਂ ਕਿਸੇ ਨੇ ਨਹੀਂ ਰੋਕਿਆ, ਇਨਵੈਸਟੀਗੇਸ਼ਨ ਕਰ ਸਕਦੇ ਨੇ। ਏਡੀਜੀਪੀ ਵੀ ਜਿਹੜਾ ਹੈ ਉਸ ਸਿੱਟ ਦੇ ਵਿੱਚ ਹੈਗੇ ਨੇ, ਜਿਹੜੇ ਕੁੰਵਰ ਵਿਜੇ ਪ੍ਰਤਾਪ ਤੋਂ ਵੀ ਸੀਨੀਅਰ ਅਫਸਰ ਨੇ, ਸੋ ਉਹਨਾਂ ਨੂੰ ਕਿਸੇ ਨੇ ਨਹੀਂ ਰੋਕਿਆ। ਨਾਲੇ ਡੇਢ ਮਹੀਨੇ ਦੀ ਇਹ ਗੱਲ ਹੈ, ਉਸ ਤੋਂ ਬਾਅਦ ਵੀ congress ਜਿਹਨੂੰ ਮਰਜ਼ੀ ਲਾ ਸਕਦੀ ਹੈ, ਇਲੈਕਸ਼ਨ ਕਮਿਸ਼ਨ ਦਾ ਅਧਿਕਾਰ ਦਾ ਸਮਾਂ ਖਤਮ ਹੋ ਜਾਏਗਾ, ਜਦੋਂ ਮਰਜ਼ੀ ਕਰਾਉਣ। ਜਿਹੜਾ ਕੰਮ ਇਹ ਦੋ ਸਾਲ 'ਚ ਨਹੀਂ ਕਰ ਸਕੇ, ਕੀ ਡੇਢ ਮਹੀਨੇ 'ਚ ਕੀ ਕਰ ਲੈਂਦੇ ਇਹ? ਇਹ ਤਾਂ ਹੁਣ ਸਿਰਫ ਬਹਾਨੇ ਨੇ ਇਹਨਾਂ ਕੋਲ, ਜਿਵੇਂ ਮੈਂ ਕਿਹਾ ਕੋਈ ਮੁੱਦਾ ਨਹੀਂ ਹੈ, ਤੇ ਤਾਂ ਹੀ ਜਿਹੜਾ ਐਸੀ ਗੱਲਾਂ ਦਾ ਉਹ ਬਣਾ ਰਹੇ।
ਕੈਪਟਨ ਵੀ ਕਹਿ ਰਹੇ ਆ ਜੀ ਵੀ ਦਬਾਅ ਦੇ ਚੱਲਦੇ ਬਦਲੀ ਹੋਈ ਹੈ, ਅਕਾਲੀ ਭਾਜਪਾ ਦੇ ਦਬਾਅ ਕਰਕੇ ਇਹ ਬਦਲੀ ਹੋਈ ਹੈ।
ਦੇਖੋ, ਕੋਈ ਦਬਾਅ ਨਹੀਂ, ਅਸੀਂ ਤਾਂ ਆਪਦੀ ਜਿਹੜੀ ਹੈ ਇੱਕ ਪਲੀ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਨੂੰ, ਫੈਸਲਾ ਇਲੈਕਸ਼ਨ ਕਮਿਸ਼ਨ ਨੇ ਲੈਣਾ। ਉਹ ਨਾ akali dal ਦਾ ਦਬਾਅ ਹੈ, ਨਾ congress ਦਾ ਦਬਾਅ ਹੈ, ਨਾ ਕਿਸੇ ਹੋਰ ਪਾਰਟੀ ਦਾ ਦਬਾਅ।
ਜਲ ਜਲਿਆਂਵਾਲੇ ਬਾਗ ਨੂੰ ਲੈ ਕੇ ਜਿਹੜਾ ਜ਼ੋਰ ਪਾਇਆ ਜਾ ਰਿਹਾ ਵੀ ਬ੍ਰਿਟਿਸ਼ ਜਿਹੜੀ ਹੈ ਮਾਫੀ ਮੰਗੇ ਜੀ।
ਉਹਨਾਂ ਨੇ ਅਫਸੋਸ ਜ਼ਾਹਿਰ ਕੀਤਾ ਪਰ ਮਾਫੀ ਨਹੀਂ ਮੰਗੀ, ਤੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀ।
ਮਾਫੀ ਨਹੀਂ। ਹਾਂਜੀ, ਕੀ ਕਹਿਣਾ?
ਮਾਫੀ ਮੰਗਣ ਨਾਲ ਕੋਈ ਉਹਨਾਂ ਦਾ ਕੱਦ ਨਹੀਂ ਘਟਦਾ। ਮੈਂ ਸਮਝਦਾ ਉਹਨਾਂ ਦਾ ਦੁਨੀਆ ਦੇ ਵਿੱਚ ਸਤਿਕਾਰ ਵਧੇਗਾ ਵੀ ਉਹਨਾਂ ਨੇ ਸੌ ਸਾਲ ਬਾਅਦ ਆਪਦੀ ਗਲਤੀ ਮੰਨ ਕੇ ਲੋਕਾਂ ਤੋਂ ਮਾਫੀ ਮੰਗੀ ਹੈ। ਦੇਖੋ ਤੁਸੀਂ ਕਾਮਾਗਾਟਾ ਮਾਰੂ ਜੋ ਘਟਨਾ ਜੋ ਹੋਇਆ, ਉਹਦੀ ਜਦ ਮਾਫੀ ਮੰਗ ਸਕਦੇ ਹੈ ਕੈਨੇਡਾ ਦੀ ਸਰਕਾਰ, ਤੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਉਸ ਗੱਲ ਲਈ ਉਹਨਾਂ ਦੀ ਪ੍ਰਸ਼ੰਸਾ ਹੋਈ, ਤੇ ਫਿਰ ਜੱਲਿਆਂਵਾਲਾ ਸਾਕੇ ਦਾ ਕਿਉਂ ਨਹੀਂ ਉਹ ਜਿਹੜਾ ਮਾਫੀ ਮੰਗ ਸਕਦੇ? ਉਹਨੂੰ ਮਾਫੀ ਮੰਗਣੀ ਚਾਹੀਦੀ ਸੀ, ਉਹਨੇ ਨਹੀਂ ਮੰਗੀ। ਤਾਂ ਮੈਂ ਸਮਝਦਾ ਅੱਜ ਕਿਤੇ ਨਾ ਕਿਤੇ ਲੋਕਾਂ ਦੇ ਮਨ ਵਿੱਚ ਇਸ ਗੱਲ ਦਾ ਰੋਸ ਹੈ ਕਿ ਬ੍ਰਿਟਿਸ਼ ਜਿਹੜਾ ਸਾਮਰਾਜ ਸੀ ਉਹਦੇ ਫੈਸਲਿਆਂ ਨੂੰ, ਉਹਨਾਂ ਦੀ ਗਲਤੀਆਂ ਨੂੰ ਜਿਹੜੇ ਤੇ ਮੰਨਣ ਤੋਂ ਭੱਜੀ ਹੈ।
ਸਿੱਖਿਆ ਬੋਰਡ ਸਿੱਖਿਆ ਬੋਰਡ ਦੀ ਕਿਤਾਬਾਂ 'ਚ ਸੁਖਦੇਵ ਸਿੰਘ ਦੀ ਜਗ੍ਹਾ ਰਾਜਗੁਰੂ ਦੀ ਫੋਟੋ ਲਾ ਰੱਖੀ ਹੈ ਜੀ ਉਹਨਾਂ ਨੇ। ਚੈਪਟਰ ਸੁਖਦੇਵ ਸਿੰਘ ਦਾ ਸ਼ਹੀਦ ਦਾ ਤੇ ਰਾਜਗੁਰੂ ਦੀ ਫੋਟੋ ਲਾ ਰੱਖੀ ਹੈ।
ਇਹ ਬੜੀਆਂ ਮੈਂ ਸਮਝਦਾ ਬੱਜਰ ਗਲਤੀਆਂ ਨੇ। That means ਵੀ ਜਦ ਇਹ ਤਿਆਰ ਕਰਦੇ ਕਿਤਾਬਾਂ, ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਸਕਰੂਟਨੀ ਨਹੀਂ ਹੁੰਦੀ, ਉਹਨੂੰ ਚੰਗੀ ਤਰ੍ਹਾਂ ਦੇਖਿਆ ਨਹੀਂ ਜਾਂਦਾ, ਤੇ ਫਿਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਿਹੜਾ ਹੈ ਉਹਦੇ ਖਿਲਾਫ ਮੈਨੂੰ ਲੱਗਦਾ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ।
ਸਰ, ਤੁਹਾਡੇ ਘਰ ਦੀ ਗੱਲ ਕਰੀਏ, ਫਾਦਰ ਸਾਹਿਬ ਤੁਹਾਡੇ ਸੁਖਦੇਵ ਸਿੰਘ ਢੀਂਡਸਾ ਜੀ ਵਧੀਆ ਲੀਡਰ ਨੇ, ਪ੍ਰਚਾਰ ਤੇ ਕੋਈ ਅਸਰ ਪਊਗਾ ਜਾਂ ਉਹ ਆਉਣਗੇ ਮੈਦਾਨ ਦੇ ਵਿੱਚ?
ਉਹਨਾਂ ਨੇ ਮੈਨੂੰ ਆਪਦੀਆਂ ਸ਼ੁਭ ਇੱਛਾਵਾਂ ਤੇ ਆਸ਼ੀਰਵਾਦ ਪਹਿਲਾਂ ਦੇ ਚੁੱਕੇ ਨੇ। ਸਾਰਾ ਪਰਿਵਾਰ ਜਿਹੜਾ ਮੇਰੀ ਚੋਣ ਪ੍ਰਚਾਰ 'ਚ ਲੱਗਿਆ ਹੋਇਆ। ਢੀਂਡਸਾ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਇਜਾਜ਼ਤ ਨਹੀਂ ਦਿੰਦੀ, ਤੇ ਮੈਂ ਵੀ ਨਹੀਂ ਚਾਹੁੰਦਾ ਇਸ ਗਰਮੀ ਦੇ ਰੁੱਤ ਵਿੱਚ ਉਹ ਜਿਹੜਾ ਹੈ ਇੱਥੇ ਚੋਣ ਪ੍ਰਚਾਰ ਕਰਨ ਤੇ ਕੋਈ ਨਾ ਕੋਈ ਸਮੱਸਿਆ ਜਿਹੜੀ ਉਹਨਾਂ ਦੀ ਸਿਹਤ ਖਰਾਬ ਹੋਵੇ, ਮੈਂ ਖੁਦ ਵੀ ਨਹੀਂ ਚਾਹੁੰਦਾ।